ਜੁਝਾਰ ਸਿੰਘ। ਹਾਂ ਦੀਦੀ, ਜਸਕੀਰਤ ਕੌਰ ਬਲੂ ਦੇ ਦਿਓ, ਦੂਜਾ ਚੈਨਲ ਬੰਦ ਹੋ ਗਿਆ ਮੇਰਾ। ਕੀ ਕਹਿ ਰਹੀ? ਇਹ ਕਹਿ ਰਹੀ ਆ ਦੀਦੀ, ਜਸਕੀਰਤ ਕੌਰ ਬਲੂ ਦੇ ਦਿਓ, ਦੂਜਾ ਚੈਨਲ ਬੰਦ ਹੋ ਗਿਆ ਮੇਰਾ। ਦੂਜਾ ਕਿਹੜਾ?
Welcome ਜੀ ਸਾਰੇ ਭੈਣ ਭਰਾ, ਪ੍ਰਸ਼ਾਦਾ ਛਕੋ। Thank you, live ਨੂੰ ਲਾਈਕ ਕਰ ਦਿਓ ਜੀ। ਸੋ ਸਵਾਗਤ ਆ ਤੁਹਾਡਾ ਲਾਈਵ ਦੇ ਵਿੱਚ। ਪ੍ਰਸ਼ਾਦੇ ਬਣ ਰਹੇ ਆ ਜੀ, ਛਕੋ ਛਕੋ ਜੀ ਛਕੋ। ਕਿਹੜਾ ਚੈਨਲ ਬੰਦ ਹੋਇਆ ਨਹੀਂ, ਮੈਨੂੰ ਦੱਸ ਭੈਣੇ। ਦੀਦੀ ਜਸਕੀਰਤ ਕੌਰ, ਹਾਂ, ਬਲੂ ਜੁਝਾਰ ਸਿੰਘ ਵਾਲਾ, ਜੁਝਾਰ ਸਿੰਘ ਵਾਲਾ ਦੁਬਾਰਾ ਤੋਂ ਬਣਾਇਆ। ਅੱਛਾ, ਤੇ ਮੇਰਾ ਬਲੂ ਗਿਆ ਨਾ ਹੁਣ ਐਵੇਂ, ਮੈਂ ਉਹਨੂੰ ਕਿੱਥੋਂ ਲੱਭਦੀ ਫਿਰੂੰਗੀ ਦੱਸ? ਹੁਣ ਉੱਤੇ ਜਾ ਕੇ ਬਲੂ ਵਾਪਸ ਲਾਉਂਗੀ। ਓਕੇ, ਮੈਨੂੰ ਟੈਨਸ਼ਨ ਪਾਤੀ ਹੂੰ ਕਮਲੀਏ, ਨੀ ਕਮਲੀਏ, ਮੈਨੂੰ ਟੈਨਸ਼ਨ ਪਾਤੀ ਤੂੰ ਤਾਂ।
ਮੰਮੀ ਕਾਹਦੇ ਤੇ ਲਾਉਣੇ ਆ? ਕਿੰਨਾ ਕੁ ਛੱਡਾਂ ਕਿਤੇ ਪਿਆ ਸਮਾਨ।
ਪੁੱਤ, ਜਿਹੜੇ ਲਿਫਾਫੇ ਵਾਲੇ ਸ਼ਰਟਾਂ ਉਹਨਾਂ ਨੂੰ ਕੱਢ ਕੇ
ਅੱਛਾ।
ਦੂਜੇ ਸੈੱਟ ਬਣੇ ਪਏ।
ਮੈਨੂੰ ਟਾਈਮ ਆ ਗਿਆ, ਮੈਂ ਕਿਹਾ ਮੈਨੂੰ ਲੱਗਾ ਟਾਈਮ ਹੀ ਦੁਬਾਰਾ।
ਇੱਕੋ ਮਿੰਟ ਆਈ ਜਸਕੀਰਤ ਮੈਂ। ਅਹ ਜਿੱਥੇ ਸਾਰਿਆਂ ਤੋਂ ਬਲੂ ਲੈਂਦੇ ਉੱਥੋਂ ਲੈ ਲਓ ਆਪਾਂ। ਉਹ ਤਾਂ ਫਿਰ ਲਵਾਂਗੇ, ਉਹ ਤਾਂ ਫਿਰ ਲਵਾਂਗੇ ਦੀਦੀ ਜੀ। Welcome ਜੀ ਸਾਰੇ ਭੈਣ ਭਰਾ, ਆਉਂਦੇ ਭੱਜ ਜਾਂਦੇ ਜੇ, ਕੋਈ ਸਾਥ ਵੀ ਦੇ ਦਿਓ ਜੀ, ਕੋਈ ਸਾਥ ਵੀ ਦੇ ਦਿਓ, ਲਾਈਕ ਕਰ ਦਿਓ, ਭੱਜ ਜਾਂਦੇ ਹੋ। ਲਾਈਕ ਕਮੈਂਟ ਤਾਂ ਮੇਰੀ ਆਪਣੀ ਫੈਮਿਲੀ ਕਰ ਰਹੀ ਹੈ ਨਾ ਮੈਨੂੰ। ਤੁਹਾਡਾ ਆਇਆਂ ਦਾ ਕਿਆ ਸੁੱਖ ਬਣਿਆ ਜੀ, ਤੁਹਾਡਾ ਆਇਆਂ ਦਾ ਕਿਆ ਸੁੱਖ ਬਣਿਆ। ਵਾਹਿਗੁਰੂ ਜੀ, ਗੁਰੂ ਪਿਆਰਿਓ, ਕਿਰਪਾ ਕਰ ਦੋ ਸਾਡੇ ਤੇ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਦਿਲ ਕੌਣ ਉਡਾ ਰਹੀ ਹੈ ਘੁੰਮਣ? Thank you ਜੀ। ਕੀ ਨਾਂ ਆ ਤੁਹਾਡਾ? ਨਾਮ ਕੀ ਹੈ ਜੀ? ਜੈਲੋ ਜੈਲੋ ਜਿਨ੍ਹਾਂ ਨੇ ਉਹ ਭੇਜੇ ਆ ਸੋਨੇ ਦੇ ਖਾਨ। Thank you ਜੀ, thank you. Please live ਨੂੰ ਲਾਈਕ ਕਰ ਦਿਓ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਆ ਲਾਈਵ ਤੇ ਆਉਣ ਤੇ, ਹਾਰਦਿਕ ਸਵਾਗਤ ਆ। ਫੁਲਕੇ ਬਣਦੇ ਪਏ ਆ ਜੀ, ਸਾਰੇ ਭੈਣ ਭਰਾ ਛਕੋ।
ਵਾਹਿਗੁਰੂ ਜੀ। ਲਾਈਵ ਨੂੰ ਲਾਈਕ ਕਰ ਦਿਓ, ਜੇਕਰ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। Thank you ਜੀ, thank you. Like ਕਰ ਦਿਓ ਪਲੀਜ਼। ਤੁਹਾਡਾ ਨਾਮ ਕੀ ਹੈ ਜੀ? ਤੁਹਾਡੀ ਆਈਡੀ ਦਾ ਨਾਂ ਤਾਂ ਬਹੁਤ ਔਖਾ ਜਿਹਾ ਲੱਗ ਰਿਹਾ ਏ ਮੈਨੂੰ। ਤੁਸੀਂ ਪੰਜਾਬੀ ਚ ਕੀਬੋਰਡ ਕਰਕੇ ਗੱਲ ਕਰ ਲਓ ਪਿਆਰਿਓ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਸਤਨਾਮ ਜੀ, ਸਤਨਾਮ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। Thank you ਜੀ, thank you. ਜੁੜੇ ਰਹਿਣ ਲਈ ਧੰਨਵਾਦ। ਪਲੀਜ਼ ਲਾਈਕ ਕਰ ਦਿਓ। ਹਾਏ ਓਏ, ਮੇਰਾ ਗਲਾ ਥੱਕ ਗਿਆ, ਪਰ ਤੁਸੀਂ ਲਾਈਕ ਨਹੀਂ ਕੀਤਾ। ਜੀਂਦੇ ਰਹੋ, ਜੀਂਦੇ ਰਹੋ, ਖੁਸ਼ ਰਹੋ, ਜਿਵੇਂ ਤੁਹਾਡੀ ਖੁਸ਼ੀ ਜੀ। ਵਾਹਿਗੁਰੂ ਵਾਹਿਗੁਰੂ। ਦੀਦੀ, ਦੀਦੀ, ਆ ਜਾਓ, ਆ ਜਾਓ, ਜਲਦੀ ਤੋਂ ਜਲਦੀ ਆ ਜਾਓ ਜੀ। ਗੱਫਾ ਤਿਆਰ ਹੈ, ਬਸ ਛਕਣ ਦੀ ਸੇਵਾ ਕਰ ਲਓ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਜਸਕੀਰਤ ਚਲੇ ਗਈਆਂ ਕਿ ਲਾਈਵ 'ਚ ਹੀ ਆ? ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, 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 ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ। Thank you ਜੀ, thank you ਜੀ। ਲਾਈਕ ਕਰਨ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। ਵਾਹਿਗੁਰੂ ਵਾਹਿਗੁਰੂ। Thank you, thank you, thank you.
ਹਮ।
Thank you ਜੀ, thank you, most welcome ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਲਾਈਵ ਤੇ ਪਹੁੰਚਣ ਤੇ, ਹਾਰਦਿਕ ਸਵਾਗਤ ਆ ਜੀ।
ਉਹ ਯਾਰ ਮੈਂ ਇੱਥੇ ਕੱਖ
ਲਾਈਵ ਨੂੰ ਲਾਈਕ ਕਰ ਦਿਓ ਪਲੀਜ਼।
ਮੰਮੀ ਬੰਦ ਕਰਿਓ ਯਾਰ, ਮਿਊਟ ਕਰਿਓ।